ਅੱਜ ਗੁਰਦਾਸਪੁਰ ਦਾਣਾ ਮੰਡੀ ਵਿਖੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜਾ ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ ਵਾ ਔਰ ਬਹੁਤ ਵਧੀਆ ਢੰਗ ਨਾਲ ਜਿਹੜੀਆਂ ਨੇ ਲੇਟੈਸਟ ਮਸ਼ੀਨਾਂ ਦੀ ਪ੍ਰਦਰਸ਼ਨੀ ਲੱਗੀ ਆ, ਜਿਹਦੇ ਤੇ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਬਸਿਡੀ ਜਿਹੜੀ ਆ, ਉਹਦਾ ਲੁਤਫ ਸਾਡੇ ਕਿਸਾਨ ਭਰਾ ਉਠਾ ਸਕਦੇ ਆ।
ਆਇਆ ਔਰ ਜਿਹੜੇ ਆਪਣੇ ਬੱਚੇ ਸੇਵਾਦਾਰੀ ਆਏ ਆ। ਤੇ ਮੈਂ ਬਤੌਰ ਡਿਪਟੀ ਡੀਐਮ ਡਿਸਟ੍ਰਿਕਟ ਮੰਡੀ ਪੰਜਾਬ ਮੰਡੀ ਬੋਰਡ ਸੇਵਾਵਾਂ ਨਿਭਾ ਰਿਹਾ, ਤੇ ਮੈਂ ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਇਹ ਮਤਲਬ ਕਿ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਕਿਸਾਨ ਵੀਰ ਮੰਡੀ ਵਿੱਚ ਆਉਂਦੇ ਆ, ਉਹਨਾਂ ਨੂੰ ਕੁਝ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦਾ ਮਤਲਬ ਕਿ ਧਿਆਨ ਰੱਖਣਾ ਚਾਹੀਦਾ।
ਉਹਦੇ ਨਾਲ ਨਾਲ ਜੋ ਕਿਸਾਨ ਭਰਾਵਾਂ ਨੇ ਪ੍ਰੋਡਕਟਸ ਤਿਆਰ ਕੀਤੇ ਆ, ਉਹਨਾਂ ਦੀਆਂ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਕਿਸਾਨ ਇੱਥੇ ਹਾਜ਼ਰੀ ਭਰੀ ਆ।
ਜਿਸ ਤਰ੍ਹਾਂ ਕਿ ਫਾਰਮਰ ਦੀ ਸਭ ਤੋਂ ਪਹਿਲੀ ਗੱਲ ਹੈ ਕਿ ਜਦੋਂ ਫਾਰਮਰ ਮੰਡੀ ਦੇ ਵਿੱਚ ਆਪਣੀ ਜਿਣਸ ਲੈ ਕੇ ਆਉਂਦਾ ਹੈ ਤੇ ਜਿਹੜੇ ਇੱਕ ਫਾਰਮਰ ਦੇ ਨਾ ਖਰਚੇ ਕੱਟੇ ਜਾਂਦੇ ਆ, ਉਹਨੂੰ ਆਪਾਂ ਆਪਣਾ ਇੱਕ ਐਕਟ ਹੈਗਾ ਪੰਜਾਬ ਗ੍ਰੇਨੂ ਕੰਜ਼ਿਊਮਰ ਫਾਰਮ ਐਕਟ ਉੱਨੀ ਸੌ ਇਕਾਹਠ, ਉਹਦੇ ਵਿੱਚ ਆਪਾਂ ਇੰਸੀਡੈਂਟਲ ਚਾਰਜਸ ਕਹਿੰਦੇ ਆ, ਤੇ ਵੈਸੇ ਆਪਾਂ ਆਪਣੀ ਪੰਜਾਬੀ ਭਾਸ਼ਾ ਵਿੱਚ ਕਹਿ ਦਿੰਦੇ ਆ ਕਿ ਜ਼ਿਮੀਂਦਾਰ ਵੱਲੋਂ ਕੱਟੇ ਜਾਣ ਵਾਲੇ ਖਰਚੇ।
ਔਰ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਕਰਾਏ ਜਾ ਰਹੇ ਨੇ। ਔਰ ਉਚੇਚੇ ਤੌਰ ਤੇ ਮੈਂ ਸਾਡੇ ਜ਼ਿਲ੍ਹੇ ਦੇ ਚੀਫ ਐਗਰੀਕਲਚਰ ਅਫਸਰ ਰਣਧੀਰ ਸਿੰਘ ਠਾਕਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਅੱਛਾ ਐਗਰੀਕਲਚਰ ਡਿਪਾਰਟਮੈਂਟ ਦੇ ਸਾਰੇ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਬੜਾ ਅੱਛਾ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ।
ਉਹ ਖਰਚੇ ਹੁੰਦੇ ਆ ਕਿ ਜਦੋਂ ਜ਼ਿਮੀਂਦਾਰ ਆਪਣੀ ਜਿਣਸ, ਝੋਨਾ ਜਾਂ ਕਣਕ, ਤੇਲ ਵੀ ਹੈਗੀ ਆਪਣੀ ਹਨਾ, ਜਿਹੜੀ ਹੁੰਦੀ ਆ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਮਾਰਕੀਟਿੰਗ, ਉਹ ਜਦੋਂ ਆਪਣੀ ਜਿਣਸ ਲੈ ਕੇ ਆਉਂਦਾ, ਜੇ ਉਹ ਆਪਣੀ ਜਿਣਸ ਦੀ ਸਫਾਈ ਟਰਾਲੀ ਮੰਡੀ 'ਚ ਆਪ ਆ ਕੇ ਲਾਉਂਦਾ ਤੇ ਉਹਦੀ ਡਰੈਸਿੰਗ ਬੋਲੀ ਹੋਣ ਤੋਂ ਪਹਿਲਾਂ ਪਹਿਲਾਂ ਆਪ ਕਰ ਦਿੰਦਾ, ਤੇ ਉਹਨੂੰ ਉਹ ਚਾਰਜ ਦੇਣ ਦੀ ਆੜ੍ਹਤੀਏ ਨੂੰ ਕੋਈ ਜ਼ਰੂਰਤ ਨਹੀਂ ਹੈ।
ਔਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਇਹੋ ਜਿਹੇ ਕਿਸਾਨ ਮੇਲਿਆਂ ਤੋਂ ਲੁਤਫ ਉਠਾਈਏ ਔਰ ਕਿਸਾਨੀ ਨੂੰ ਜਿਹੜਾ ਵਾ ਉਹ ਲਾਹੇਵੰਦ ਧੰਦਾ ਜਿਹੜਾ ਵਾ ਉਹ ਬਣਾ ਸਕੀਏ। ਬਹੁਤ ਵਧੀਆ ਅ, ਢੰਗ ਨਾਲ ਜਿਹੜਾ ਵਾ ਕਿਸਾਨੀ ਨੂੰ ਲੈ ਕੇ ਸਰਕਾਰ ਕੰਮ ਕਰ ਰਹੀ ਆ।
ਕਿਉਂਕਿ ਜਿੱਦਾਂ ਮੈਂ ਭੁਲੱਥ ਮੰਡੀ, ਡਿਸਟ੍ਰਿਕਟ ਕਪੂਰਥਲੇ 'ਚ ਭੁਲੱਥ ਮੰਡੀ 'ਚ ਕੰਮ ਕੀਤਾ, ਉੱਥੇ ਵੀ ਬਤੌਰ ਮੈਂ ਬਤੌਰ ਸੈਕਟਰੀ ਮਾਰਕੀਟ ਕਮੇਟੀ ਲਗਭਗ ਚੌਦਾਂ ਸਾਲ ਸੇਵਾਵਾਂ ਦਿੱਤੀਆਂ ਮੰਡੀ ਬੋਰਡ 'ਚ, ਤੇ ਹੁਣੇ ਮੈਂ ਰੀਸੈਂਟਲੀ ਡਿਪਟੀ ਡਿਸਟ੍ਰਿਕਟ ਮੰਡੀ ਅਫਸਰ ਪ੍ਰਮੋਟ ਹੋਇਆ।
ਅ, ਪਿੱਛੇ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਬਹੁਤ ਨੁਕਸਾਨ ਹੋਇਆ ਸੀਗਾ, ਬਾਰਿਸ਼ਾਂ ਕਰਕੇ ਖਰਾਬਾ ਹੋਇਆ ਹਜ਼ਾਰਾਂ ਹੀ ਏਕੜ ਜ਼ਮੀਨ ਦਾ, ਔਰ ਉਹਦਾ ਤੁਸੀਂ ਦੇਖੋ ਕਿ ਇੱਕ ਰਿਕਾਰਡ ਤੋੜ ਵੀਹ ਹਜ਼ਾਰ ਪਰ ਏਕੜ ਕੰਪਨਸੇਸ਼ਨ ਜਿਹੜਾ ਉਹ ਦਿੱਤਾ ਜਾ ਰਿਹਾ ਔਰ ਇੱਕ ਸੌ ਨੱਬੇ ਕਰੋੜ ਰੁਪਇਆ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੂੰ ਕੰਪਨਸੇਸ਼ਨ ਦਿੱਤਾ ਜਾਣਾ ਵਾ ਔਰ ਕਾਫੀ ਹੱਦ ਤੱਕ ਲੋਨ ਤੋਂ ਵੀ ਰਿਲੀਫ ਜਿਹੜੀ ਉਹ ਹੋ ਚੁੱਕੀ ਆ।
ਮੈਂ ਗੁਰਦਾਸਪੁਰ ਹੀ ਪੋਸਟਡ ਰਹਿੰਦਾ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਤੇ ਉੱਥੇ ਕੀ ਕਰਦੇ ਜ਼ਿਮੀਂਦਾਰ ਵੀ ਉਹਨਾਂ ਕੋਲ ਨਾ ਹਾਈਡ੍ਰੋਲਿਕ ਟਰਾਲੀ ਹੁੰਦੀ ਆ, ਉਹ ਪਿੱਛੋਂ ਚੱਕ ਕੇ ਉਹ ਆਪਣੇ ਆਪ ਹੀ ਮਤਲਬ ਜਿਹੜੀ ਹੈਗੀ ਆ ਉਹ ਆਪਣੀ ਜਿਣਸ ਉਤਾਰ ਦਿੰਦੇ ਆ।
ਸੋ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਡਿਪਾਰਟਮੈਂਟ ਵੱਲੋਂ ਕੰਮ ਕੀਤਾ ਜਾ ਰਿਹਾ।
ਜਿਹੜਾ ਜ਼ਿਮੀਂਦਾਰ ਇਹ ਕੰਮ ਕਰ ਲੇਗਾ, ਉਹਨੂੰ ਜਿਹੜੇ ਉਹ ਖਰਚੇ ਪੈਂਦੇ ਆ, ਜ਼ਿਮੀਂਦਾਰ ਕੱਟਦਾ ਆੜ੍ਹਤੀਆ, ਉਹਨੂੰ ਉਹ ਖਰਚੇ ਦੇਣ ਦੀ ਜ਼ਰੂਰਤ ਨਹੀਂ ਹੈ।
ਮਿੱਲਾਂ ਦੀ ਡੇਟ ਵੀ ਜਿਹੜੀ ਆ ਉਹ ਬਹੁਤ ਜਲਦੀ ਅਨਾਉਂਸ ਜਿਹੜੀ ਆ ਉਹ ਸੀਐਮ ਸਾਹਿਬ ਵੱਲੋਂ ਕਰ ਦਿੱਤੀ ਜਾਊਗੀ ਔਰ ਬੜੇ ਵਧੀਆ ਢੰਗ ਨਾਲ, ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਸਾਰਾ ਸਿਸਟਮ ਚੱਲੇਗਾ।
ਪਹਿਲਾ ਤੇ ਨੁਕਤਾ ਤੁਸੀਂ ਇਹ ਯਾਦ ਰੱਖਣਾ।
ਸਰਕਾਰ ਕਿਸਾਨਾਂ ਦੇ ਅ, ਸੁਵਿਧਾ ਵਾਸਤੇ ਕਿਸਾਨ ਮੇਲੇ, ਉਹਨਾਂ ਦੀ ਟ੍ਰੇਨਿੰਗ ਵਾਸਤੇ, ਉਹਨਾਂ ਦੀ ਜਾਣਕਾਰੀ ਵਾਸਤੇ ਸਾਰੇ ਮਹਿਕਮੇ, ਅਲੱਗ-ਅਲੱਗ ਤਰ੍ਹਾਂ ਦੀ ਮਸ਼ੀਨਰੀ, ਸੈਲਫ ਹੈਲਪ ਗਰੁੱਪ, ਸਾਡੇ ਖੇਤੀਬਾੜੀ ਅਫਸਰ
ਆਉਂਦੇ ਯੰਗ ਬੱਚੇ ਆਪਣੇ ਆਉਂਦੇ ਆ, ਉਹ ਤੇ ਬਿਲਕੁਲ ਰੁਕਦੇ ਹੀ ਨਹੀਂ ਮੰਡੀ 'ਚ। ਹਾਂ, ਅੱਜ ਕੱਲ੍ਹ ਫਾਰਮਰ ਜਿਹੜਾ ਜੇਮ ਖਾਤਾ ਹੈਗਾ ਉਹ ਵੀ ਆਨਲਾਈਨ ਕੀਤਾ ਹੋਇਆ। ਤੁਸੀਂ ਥੋੜੀ ਜਿਹੀ ਪੇਸ਼ੈਂਸ ਰੱਖੋ, ਆਪਣੀ ਮੰਡੀ ਦੇ ਵਿੱਚ ਆਪਣੀ ਜਿਣਸ ਦੀ ਮਾਰਕੀਟਿੰਗ ਕਰੋ। ਤੁਸੀਂ ਆਪਣੀ ਨੂੰ ਉੱਥੇ ਸੁੱਟਣ ਨਾ ਆਓ।
ਔਰ ਯੂਨੀਵਰਸਿਟੀ ਦੇ ਸਾਂਝੇ ਯਤਨਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਲਗਾਈ ਗਈ ਹੈ।
ਜੋ ਤੁਸੀਂ ਕਰਦੇ ਹੋ ਇਸ ਟਾਈਮ ਦੇ ਵਿੱਚ, ਜੋ ਮੈਂ ਦੇਖਿਆ, ਤੁਸੀਂ ਆਪਣੀ ਜਿਣਸ ਦੀ ਮਾਰਕੀਟਿੰਗ ਨਹੀਂ ਕਰ ਪਾਉਂਦੇ, ਤੁਸੀਂ ਉਹ ਜਿਣਸ ਨੂੰ ਸੁੱਟਣ ਆਉਂਦੇ ਹੋ।
ਔਰ ਤੁਸੀਂ ਦੇਖ ਰਹੇ ਹੋ ਕਿ ਬੜੀ ਨਵੀਂ ਤਰ੍ਹਾਂ ਦੀ ਮਸ਼ੀਨਰੀ, ਇੱਕ ਗੰਨਾ ਕਟਿੰਗ ਕਰਨ ਵਾਲੀ ਮਸ਼ੀਨਰੀ ਆ, ਸੁਪਰ ਸੀਡਰ ਨੇ।
ਇਸ ਕਰਕੇ ਮੇਰੀ ਰਿਕੁਐਸਟ ਹੈ, ਮਾਰਕੀਟਿੰਗ ਆਪਣੀ ਜਿਣਸ ਨੂੰ ਉੱਥੇ ਮੰਡੀ ਸੁੱਟਣ ਨਾ ਆਓ, ਉਹਦੀ ਮਾਰਕੀਟਿੰਗ ਕਰੋ, ਥੋੜੀ ਬਹੁਤੀ ਵੇਟ ਕਰ ਲਓ।
ਇੱਕ ਮੈਂ ਹੋਰ ਦੇਖ ਕੇ ਆਇਆ ਕਿ ਖਾਦ ਖਿਲਾਰਨ ਵਾਲੀ ਔਰ ਸਪਰੇਅ ਕਰਨ ਵਾਲੀ ਮਸ਼ੀਨ ਵੀ ਬੜੀ ਸਪੈਸ਼ਲ ਜੀ ਲਗਾਈ ਹੈ।
ਜੇ ਛੇ ਮਹੀਨੇ ਆਪਾਂ ਉੱਥੇ ਆਪਣੇ ਖੇਤਾਂ ਦੇ ਵਿੱਚ ਸੱਪਾਂ ਦੀਆਂ ਸਿਰੀਆਂ ਮੱਧ ਕੇ ਮਿੰਦੀਆਂ, ਰਾਤੀ ਜਾ ਕੇ ਮੋਟਰਾਂ ਚਲਾਈਆਂ, ਕਦੀ ਬੰਦ ਕੀਤੀਆਂ, ਉਹ ਮਿਹਨਤ ਕੀਤੀ ਹੈ, ਤੇ ਇੱਕ ਦੋ ਦਿਨ ਅੱਗੇ ਵੀ ਮਤਲਬ ਵੇਟ ਕਰਨੀ ਪੈਂਦੀ ਹੈ, ਤੇ ਕਰੋ, ਉਹਨਾਂ ਦੇ ਸਿਰ ਤੇ ਚੜ੍ਹ ਕੇ ਰਹੋ ਕਿ ਜੋ ਵੀ ਤੁਹਾਡੀ ਜਿਣਸ ਦਾ ਜੋ ਵੀ ਵਾਜਬ ਰੇਟ ਆ, ਉਹ ਉਹਨੂੰ ਮਿਲ ਸਕੇ।
ਸੋ ਕਿਸਾਨਾਂ ਦੀ ਜਾਣਕਾਰੀ ਵਾਸਤੇ ਕਿ ਲੇਬਰ ਘੱਟ ਤੋਂ ਘੱਟ ਲੱਗੇ ਔਰ ਹਾਈਟੈਕ ਕੀਤਾ ਜਾਵੇ ਟੈਕਨੀਕ ਨੂੰ, ਔਰ ਕਿਸਾਨ ਵੱਧ ਤੋਂ ਵੱਧ ਜਿਹੜਾ ਕੰਮ ਹੈ ਜਿਹੜਾ ਨਾ ਉਹ ਮਸ਼ੀਨ ਨਾਲ ਕਰਵਾ ਸਕਣ। ਸੋ ਸੈਲਫ ਹੈਲਪ ਗਰੁੱਪਾਂ ਨੇ, ਜਿਹੜੇ ਕਿਸਾਨ ਆਪ ਮਿਹਨਤ ਕਰਦੇ ਨੇ, ਆਪ ਮਿਹਨਤ ਕਰਕੇ ਆਰਗੈਨਿਕ ਜਿਹੜੀ ਆ ਉਹ ਪ੍ਰੋਡਕਸ਼ਨ ਕਰ ਰਹੇ ਨੇ, ਉਹ ਵੀ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ।
ਉਸ ਤੋਂ ਮੇਰਾ ਅਗਲਾ ਪੁਆਇੰਟ ਇਹ ਹੈ ਕਿ ਜਿਹੜੀ ਪ੍ਰੋਕਿਉਰਮੈਂਟ ਹੈ, ਉਹਦੇ ਬਾਰੇ ਮੈਂ ਮੋਟਾ ਮੋਟਾ ਦੱਸਣਾ ਚਾਹੁੰਦਾ ਕਿ ਜਿਹੜੀ ਪ੍ਰੋਕਿਉਰਮੈਂਟ ਹੈ, ਇੱਕ ਬੜਾ ਵੱਡਾ ਆਪਰੇਸ਼ਨ ਆ।
ਔਰ ਉਹ ਵੀ ਕਿਸਾਨ ਜਿਹੜੇ ਨੇ ਉਹ ਆਰਗੈਨਿਕ ਪ੍ਰੋਡਕਸ਼ਨ ਕਰਕੇ ਵਧੀਆ ਅਰਨਿੰਗ ਜਿਹੜੀ ਆ ਉਤੋਂ ਕਰ ਰਹੇ ਨੇ।
ਉਹਦੇ ਚ ਖਰੀਦ ਏਜੰਸੀਆਂ, ਫਿਰ ਮੰਡੀ ਬੋਰਡ, ਫਿਰ ਪ੍ਰਾਈਵੇਟ ਟ੍ਰੇਡਰ ਤੇ ਕਿਸਾਨ ਵੀਰ, ਇਹ ਸਾਰੇ ਆਪਾਂ ਸਟੇਕ ਹੋਲਡਰ ਹੁੰਦੇ ਆ ਉਹਦੇ ਵਿੱਚ, ਮਤਲਬ ਸਾਰੇ ਆਪਾਂ ਭਾਈਚਾਰਾ ਦਾ ਜਿਹੜਾ ਹੈ ਸਟੇਕ ਹੋਲਡਰ ਆਪਾਂ ਹਾਂ, ਤੇ ਉਹਦੇ ਕਰਕੇ ਇਹ ਪ੍ਰੋਸੈਸ ਇੱਕ ਲੰਬਾ ਚੌੜਾ, ਥੋੜੀ ਪੇਸ਼ੈਂਸ ਰੱਖ ਕੇ ਪ੍ਰੋਪਰ ਚੈੱਕਅਪ ਰੱਖੋ।
ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਆ। ਔਰ ਤੁਸੀਂ ਜਿਵੇਂ ਦੇਖਦੇ ਹੋ ਕਿ ਪਿਛਲੇ ਦਿਨੀ ਦੀਨਾਨਗਰ ਹਲਕੇ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਹੜ੍ਹ ਆਇਆ, ਜ਼ਿਲ੍ਹੇ ਲੈਵਲ ਤੇ ਹੜ੍ਹ ਆਇਆ, ਨੁਕਸਾਨ ਵੀ ਹੋਇਆ, ਕਿਸਾਨਾਂ ਦਾ ਨੁਕਸਾਨ ਵੀ ਹੋਇਆ। ਪੰਜਾਬ ਸਰਕਾਰ ਨੇ ਕਿਸਾਨਾਂ ਦੀ ਪੂਰੀ ਬਾਂਹ ਫੜੀ ਹੈ ਔਰ ਵੀਹ ਹਜ਼ਾਰ ਰੁਪਈਆ ਪਰ ਏਕੜ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਗਿਆ।
ਜੇ ਤੁਹਾਨੂੰ ਕਿਤੇ ਲੱਗ ਰਿਹਾ ਵੀ ਕੱਟ ਲੱਗ ਰਿਹਾ, ਉਹਦਾ ਪ੍ਰੋਪਰ ਜੇਆਰ ਫਾਰਮ ਲਓ, ਪ੍ਰੋਪਰ ਦਾ ਪ੍ਰੂਫ ਦਿਓ ਕਮੇਟੀ ਨੂੰ, ਤੇ ਕਮੇਟੀ ਦੇ ਸੈਕਟਰੀ ਮਾਰਕੀਟ ਨੂੰ ਸ਼ਿਕਾਇਤ ਦਿਓ।
ਮੈਂ ਸਮਝਦਾ ਕਿ ਸਾਰੇ ਇੰਡੀਆ ਦੇ ਵਿੱਚ ਅਸੀਂ ਸਾਰੇ ਸਟੇਟ ਫਰੋਲ ਲਈਏ, ਕਿਸੇ ਸਟੇਟ ਦਾ ਪੰਜ ਹਜ਼ਾਰ ਪ੍ਰਤੀ ਏਕੜ ਤੋਂ ਵੱਧ ਮੁਆਵਜ਼ਾ ਨਹੀਂ ਹੋਣਾ, ਪਰ ਪੰਜਾਬ ਸਰਕਾਰ ਦੇ ਵਿੱਚ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਵੀਹ ਹਜ਼ਾਰ ਰੁਪਈਆ ਪਰ ਏਕੜ ਮੁਆਵਜ਼ਾ ਦਿੱਤਾ ਗਿਆ।
ਜੋ ਵੀ ਤੁਹਾਨੂੰ ਮਨੀ ਉਹਦਾ ਜਿਹੜਾ ਵੀ ਕੱਟ ਲੱਗਦਾ, ਉਹ ਤੁਹਾਨੂੰ ਕੱਟ ਪੂਰਾ ਵਾਪਸ ਵੀ ਹੈ। ਉਸ ਤੋਂ ਅੱਗੇ ਜਿਸ ਤਰ੍ਹਾਂ ਜਿਹੜਾ ਇਹ ਪ੍ਰੋਸੈਸ ਹੈ, ਪਹਿਲਾਂ ਮੋਟਾ ਮੋਟਾ ਦੱਸਣਾ ਚਾਹੁੰਦਾ ਕਿ ਜਿਹੜਾ ਪ੍ਰੋਕਿਉਰਮੈਂਟ ਦੇ ਜਿਹੜੇ ਜਿਹੜੇ ਡੀਸੀ ਸਾਹਿਬ ਹੁੰਦੇ ਆ, ਉਹ due to deputy commissioner ex officio chairman ਹੁੰਦੇ ਆ ਡਿਸਟ੍ਰਿਕਟ ਪ੍ਰੋਕਿਉਰਮੈਂਟ ਕਮੇਟੀ ਦੇ।
ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਕਿਸਾਨਾਂ ਨਾਲ ਮਿਲ ਵੀ ਰਹੇ ਹਾਂ, ਉਹਨਾਂ ਨੂੰ ਮੁਆਵਜ਼ੇ ਦੀ ਰਾਸ਼ੀ ਵੀ ਵੰਡੀ ਜਾ ਰਹੀ ਹੈ।
ਐਕਸ ਅਫੀਸ਼ੀਓ ਦਾ ਮਤਲਬ ਕਿ ਉਹ ਆਪਣੇ ਅਹੁਦੇ ਕਰਕੇ ਚੇਅਰਮੈਨ ਵੀ ਆ ਡਿਸਟ੍ਰਿਕਟ ਪ੍ਰੋਕਿਉਰਮੈਂਟ ਕਮੇਟੀ ਦੇ।
ਔਰ ਹਰ ਇੱਕ ਜੋ ਸਾਡੇ ਮੁੱਖ ਮੰਤਰੀ ਸਰ ਨੇ ਕਿਹਾ ਸੀ ਕਿ ਅਸੀਂ ਮਹੀਨੇ ਦੇ ਵਿੱਚ ਅਕਾਊਂਟਾਂ 'ਚ ਪੈਸੇ ਪਾਵਾਂਗੇ, ਔਰ ਦੋ ਮਹੀਨੇ ਹੋ ਗਿਆ ਸਰਕਾਰ ਨੂੰ ਇਹ ਪੈਸੇ ਪਾਉਂਦੇ ਆ, ਔਰ ਹਰ ਕਿਸਾਨ ਦੇ ਅਕਾਊਂਟ ਦੇ ਵਿੱਚ ਡਾਇਰੈਕਟ ਜਿਹੜੇ ਪੈਸੇ ਆ ਉਹ ਪਾਏ ਜਾ ਰਹੇ ਨੇ, ਕਿਸਾਨ ਵੀ ਖੁਸ਼ ਆ।
ਉਹ ਡਿਸਟ੍ਰਿਕਟ ਪ੍ਰੋਕਿਉਰਮੈਂਟ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਸਮੇਂ-ਸਮੇਂ ਤੇ ਜੋ ਸਾਨੂੰ ਡਾਇਰੈਕਸ਼ਨ ਦਿੰਦੇ ਆ, ਜਾਂ ਸਾਡੇ ਪੰਜਾਬ ਮੰਡੀ ਬੋਰਡ ਦੇ ਸੀਨੀਅਰ ਆਈਏਐਸ ਅਫਸਰ ਰਾਮਵੀਰ ਜੀ, ਸੈਕਟਰੀ ਮੰਡੀ ਬੋਰਡ, ਜੋ ਵੀ ਸਾਨੂੰ ਸਮੇਂ-ਸਮੇਂ ਸਾਡਾ ਐਕਟ, ਰੂਲਸ, ਬਾਈਲਾ ਤੇ ਜੋ ਵੀ ਉਹ ਹਦਾਇਤਾਂ ਸਮੇਂ-ਸਮੇਂ ਸਾਨੂੰ ਦਿੰਦੇ ਆ, ਅਸੀਂ ਉਹ ਮੰਡੀ ਦੇ ਵਿੱਚ ਲਾਗੂ ਕਰਨ ਦੇ ਪਾਬੰਦ ਹੁੰਦੇ ਆ।
ਇਸ ਤੋਂ ਇਲਾਵਾ ਝੋਨੇ ਦੀ ਜਿਹੜੀ ਫਸਲ ਗਈ ਆ, ਉਹ ਫਸਲ ਵੀ ਪੂਰੀ ਆੜ੍ਹਤੀਆਂ ਦੁਆਰਾ, ਸੈਲਰਾਂ ਦੁਆਰਾ, ਸਰਕਾਰ ਦੁਆਰਾ ਚੁੱਕੀ ਗਈ ਹੈ। ਕੋਈ ਕਿਸੇ ਕਿਸਾਨ ਨੂੰ ਖਰਾਬ ਨਹੀਂ ਹੋਣ ਦਿੱਤਾ ਗਿਆ ਔਰ ਬੜੀ ਇਮਾਨਦਾਰੀ ਦੇ ਨਾਲ ਉਹਨਾਂ ਦੀ ਅੜਤਾਲੀ ਘੰਟੇ ਘੰਟਿਆਂ ਦੇ ਵਿੱਚ ਪੇਮੈਂਟ ਵੀ ਪਈ ਹੈ, ਲਿਫਟ ਵੀ ਹੋ ਚੁੱਕੀ ਹੈ।
ਇਸ ਤੋਂ ਇਲਾਵਾ ਮੈਂ ਕਿਸਾਨ ਵੀਰਾਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਕਿ ਕੁਛ ਜਿਹੜੀਆਂ ਸਕੀਮਾਂ, ਜਿਹੜੀਆਂ ਵੈਲਫੇਅਰ ਸਕੀਮਾਂ ਹੈਗੀਆਂ ਫਾਰਮਰ ਦੀਆਂ, ਜਿੱਦਾਂ ਆਪ ਜੀ ਨੂੰ ਪਤਾ ਹੀ ਹੋਊਗਾ ਕਿ ਥ੍ਰੈਸ਼ਰ ਹਾਦਸੇ ਦੇ ਕੇਸ ਸੀ, ਜਿਹੜੇ ਥ੍ਰੈਸ਼ਰ ਹਾਦਸੇ ਦੇ ਕੇਸ ਸੀ, ਉਹ ਸਕੀਮ ਦਾ ਨਾਂ ਹੁਣ ਪੰਜਾਬ ਸਰਕਾਰ ਨੇ, ਮਤਲਬ ਕਿ ਖੇਤੀਬਾੜੀ ਵਿਭਾਗ ਨੇ ਚੇਂਜ ਕਰਕੇ ਕਿਸਾਨ ਮਜ਼ਦੂਰ ਹਾਦਸਾ ਭਲਾਈ ਯੋਜਨਾ ਰੱਖਤਾ।
ਸੋ ਸਰਕਾਰ ਕਿਸਾਨਾਂ ਦੇ ਬਿਲਕੁਲ ਨਾਲ, ਕਿਸਾਨਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੈ। ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਿਖਲਾਈ ਕੈਂਪ ਲਗਾ ਕੇ ਕਿਸਾਨਾਂ ਨੂੰ ਜਾਗਰਤ ਕਰਨਾ ਬਹੁਤ ਜ਼ਰੂਰੀ ਹੈ। ਸਮੇਂ ਦੀ ਲੋੜ ਹੈ ਕਿ ਨਵੀਂ ਟਕਨੀਕ ਨਾਲ ਕਿਸਾਨ ਵਾਹੀ ਕਰਨ, ਖੇਤੀ ਕਰਨ, ਤਾਂ ਜੋ ਉਹਨਾਂ ਨੂੰ ਵੱਧ ਤੋਂ ਵੱਧ ਮੁਨਾਫਾ ਜਿਹੜਾ ਉਹ ਖੇਤੀ ਦੇ ਵਿੱਚ ਹੋ ਸਕੇ।
ਉਹਦੇ ਵਿੱਚ ਬਹੁਤ ਸਾਰੇ ਕੇਸਾਂ 'ਚ ਜੋ ਮੈਂ ਪ੍ਰੈਕਟੀਕਲੀ ਵੇਖਿਆ ਕਿ ਜਦੋਂ ਕਿਸੇ ਦੀ ਜ਼ਿਮੀਂ ਡੈਥ ਹੋ ਜਾਂਦੀ ਆ, ਉਹਨੂੰ ਆਪਾਂ ਦੋ ਲੱਖ ਰੁਪਇਆ ਦਿੰਦੇ ਆ, ਪਰ ਜਦੋਂ ਕਿਸੇ ਦੀ ਡੈਥ ਹੋ ਜਾਂਦੀ, ਸਕੀਮ ਹੈ ਕਿ ਜਦੋਂ ਵੀ ਕੋਈ ਏਦਾਂ ਦੀ ਲਈ ਐ ਨਹੀਂ ਸਮਝਦੇ ਕਿ ਕਿਸਾਨ ਵੀਰ ਮੇਰੀ ਇਹ ਗੱਲ ਸਮਝ ਰਹੇ ਆ।
ਮੈਂ ਰਣਧੀਰ ਠਾਕੁਰ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਅੱਜ ਸਾਡੇ ਜ਼ਿਲ੍ਹੇ ਦੇ ਕਿਸਾਨ ਵੀਰਾਂ ਲਈ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਜਿਹੜਾ ਅੱਜ ਅਸੀਂ ਇੱਥੇ ਗੁਰਦਾਸਪੁਰ ਦੇ ਵਿੱਚ ਲਗਾਇਆ।
ਜਦੋਂ ਕਿਸੇ ਦੀ ਡੈਥ ਹੁੰਦੀ ਆ, ਤੁਸੀਂ ਉਹਦੀ ਪੋਸਟਮਾਰਟਮ ਰਿਪੋਰਟ ਜਿਹੜੀ ਕਿ ਸਾਡੀ ਪਾਲਿਸੀ 'ਚ ਮੈਂਡੇਟਰੀ ਹੈ, ਉਹ ਪੋਸਟਮਾਰਟਮ ਰਿਪੋਰਟ ਤੁਸੀਂ ਜ਼ਰੂਰ ਕਰਵਾਉਣੀ ਹੈ।
ਇਸ ਕੈਂਪ ਦੇ ਵਿੱਚ ਕਿਸਾਨਾਂ ਨੂੰ ਹਾੜੀ ਦੀਆਂ ਫਸਲਾਂ ਦੇ ਰਾਹੀਂ ਜੋ ਵੀ ਨਵੀਂ ਨਵੀਂ ਟੈਕਨੋਲੋਜੀ ਆਈ ਆ ਯੂਨੀਵਰਸਿਟੀ ਵੱਲੋਂ, ਉਹ ਇਹਨਾਂ ਨੂੰ ਦੱਸੀ ਜਾ ਰਹੀ ਹੈ।
ਜਦੋਂ ਤੁਸੀਂ ਉਹ ਪੋਸਟਮਾਰਟਮ ਰਿਪੋਰਟ ਕਰਵਾ ਕੇ ਸਾਡੇ ਕੋਲ ਆਏ ਹੋ, ਤੁਹਾਨੂੰ ਤਿੰਨ ਲੱਖ ਰੁਪਇਆ ਪੱਕਾ ਹੀ ਮਿਲੇਗਾ।
ਇੱਕੋ ਹੀ ਸਟੇਜ ਤੇ ਡਿਫਰੈਂਟ ਡਿਪਾਰਟਮੈਂਟਸ ਜਿੰਨੇ ਵੀ ਆ, ਜਿਹੜੇ ਕਿਸਾਨਾਂ ਨਾਲ ਲਿੰਕਡ ਨੇ, ਉਹ ਸਾਰਿਆਂ ਨੇ ਇੱਥੇ ਪ੍ਰਦਰਸ਼ਨੀਆਂ ਲਾਈਆਂ ਹੋਈਆਂ।
ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਹੈਗੀਆਂ, ਜਿੱਦਾਂ ਜੇ ਕਿਸੇ ਇੱਕ ਉਂਗਲ ਕੱਟੀ ਗਈ, ਖੇਤ ਵਿੱਚ ਕੰਮ ਕਰਦੇ ਕਿਸਾਨ ਦੀ ਜਾਂ ਕਿਸਾਨ ਦੇ ਮਜ਼ਦੂਰ ਦੀ, ਉਹਦੇ ਵੀ ਪੈਸੇ ਮਿਲਦੇ ਆ।
ਕਿਸਾਨਾਂ ਨੂੰ ਨਵੀਂ ਟੈਕਨੋਲੋਜੀ ਜਿਹੜੀ ਆ, ਹਰ ਹਰ ਵਿਭਾਗ ਜਿਹੜਾ ਉਹ ਦੱਸ ਰਿਹਾ, ਕਿਹੜੀਆਂ ਸਕੀਮਾਂ ਕਿਹੜੇ ਵਿਭਾਗ ਦੀਆਂ ਇਸ ਟਾਈਮ ਚੱਲ ਰਹੀਆਂ, ਉਹਦੇ ਪ੍ਰਤੀ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਜੇ ਦੋ ਉਂਗਲਾਂ ਕੱਟੀਆਂ ਗਈਆਂ, ਉਹਦੇ ਪੈਸੇ ਮਿਲਦੇ ਆ। ਜੇ ਤਿੰਨ ਉਂਗਲਾਂ ਕੱਟੀਆਂ ਗਈਆਂ, ਉਹਦੇ ਪੈਸੇ ਮਿਲਦੇ। ਜੇ ਚਾਰ ਉਂਗਲਾਂ ਕੱਟੀਆਂ ਗਈਆਂ, ਉਹਦੇ ਪੈਸੇ ਮਿਲਦੇ ਆ।
ਨਵੀਂ ਮਸ਼ੀਨਰੀ ਜੋ ਵੀ ਇਸ ਟਾਈਮ ਜਿਹੜੀ ਆ ਕਿਸਾਨਾਂ ਲਈ ਜ਼ਰੂਰਤ ਆ, ਜ਼ਰੂਰਤ ਦੇ ਮੁਤਾਬਕ ਜਿਹੜੀ ਆ ਕਿਸਾਨਾਂ ਨੂੰ ਟੈਕਨੋਲੋਜੀ ਜਿਹੜੀ ਇੱਥੇ ਜਾਣਕਾਰੀ ਮੁਹੱਈਆ ਕਰਵਾਈ ਜਾ ਰਹੀ ਹੈ।
ਫਿਰ ਫਿਰ ਜਦੋਂ ਕੋਈ ਬੰਦਾ ਕੰਮ ਕਰ ਰਿਹਾ, ਉਹਦਾ ਸਿਵਲ ਸਰਜਨ ਇੱਕ ਨਕਾਰਾ ਰਿਪੋਰਟ ਦਿੰਦਾ ਕਿ ਉਹਦਾ ਇੰਨੇ ਪਰਸੈਂਟ ਨਕਾਰਾ ਹੋ ਗਿਆ। ਉਹ ਵੀ ਅੱਗੇ ਵੱਖਰੀ ਪਾਉਂਦੇ ਲੇਬਰ, ਇੰਨੇ ਪਰਸੈਂਟ ਇੰਨੇ ਪਰਸੈਂਟ ਨਕਾਰਾ ਹੋ ਗਿਆ ਬੰਦਾ, ਉਹਨੂੰ ਇੰਨੇ ਪੈਸੇ ਮਿਲਦੇ ਆ।
ਹੁਣ ਕਿਉਂਕਿ ਕਣਕ ਦਾ ਸੀਜ਼ਨ ਹੈ, ਇਸ ਟਾਈਮ ਕਣਕ ਦੀ ਫਸਲ ਦੇ ਵਿੱਚ ਕੀੜੇ ਮਕੌੜੇ ਜਾਂ ਨਦੀਨਾਂ ਦੀ ਰੋਕਥਾਮ ਹੋਣੀ ਆ, ਨਦੀਨਾਂ ਦੀ ਕਿਹੜੀ ਦਵਾਈ ਕਿਹੜੀ ਸਪਰੇਅ ਦੇ ਨਾਲ ਕਿਹੜੀ ਨੋਜ਼ਲ ਲਾ ਕੇ ਸਪਰੇਅ ਕਰਨੀ ਆ, ਉਹ ਲਾਈਵ ਡੈਮੋਨਸਟ੍ਰੇਸ਼ਨ ਜਿਹੜੀਆਂ ਇਹ ਕਿਸਾਨਾਂ ਨੂੰ ਇੱਥੇ ਦਿੱਤੀਆਂ ਜਾ ਰਹੀਆਂ, ਸੋ that ਕਿ ਕਿਸਾਨ ਜਿਹੜੇ ਆ ਇਹਦਾ ਵੱਧ ਤੋਂ ਵੱਧ ਲਾਭ ਉਠਾਉਣ ਤੇ ਆਪਣੀ ਆਮਦਨ ਜਿਹੜੀ ਆ ਉਹਦੇ ਵਿੱਚ ਵਾਧਾ ਕਰ ਸਕਣ।
ਇੰਨੇ ਪਰਸੈਂਟ ਅੰਡਾ ਨਕਾਰਾ ਹੋਇਆ, ਉਹਨੂੰ ਇੰਨੇ ਪੈਸੇ ਮਿਲਦੇ ਆ। ਜੇ ਇੰਨੇ ਪਰਸੈਂਟ ਉਹਦਾ ਆ ਕੇ ਨਕਾਰਾ ਹੋਇਆ ਤੇ ਉਹਨੂੰ ਇੰਨੇ ਪੈਸੇ ਮਿਲਦੇ ਆ। ਇਸ ਤੋਂ ਇਲਾਵਾ ਮੈਂ ਲਾਸਟ, ਬਹੁਤਾ ਸਮਾਂ ਨਾ ਲੈਂਦਾ ਵਾਂ, ਚਲੋ thank you, ਤੁਸੀਂ ਮੈਨੂੰ ਸੁਣਿਆ। ਮੈਂ ਲਾਸਟ ਮਿੰਟਾਂ 'ਚ ਇਹ ਗੱਲ ਕਰਨਾ ਚਾਹੁੰਦਾ ਕਿ ਮੈਂ